ਸੂਹੀ ਮਹੱਲਾ ਪਹਿਲਾ। ਸੁਚੱਜੀ। ਜਾ ਤੂੰ ਤਾ ਮੈਂ ਸਭ ਕੋ, ਤੂੰ ਸਾਹਿਬ ਮੇਰੀ ਰਾਸ ਜੀਉ। ਤੁਧ ਅੰਤਰ ਹਉ ਸੁਖ ਵਸਾ, ਤੂੰ ਅੰਤਰ ਸਾਬਾਸ ਜੀਉ। ਭਾਣੈ ਤਖਤ ਵਡਾਈਆ, ਭਾਣੈ ਭੀਖ ਉਦਾਸ ਜੀਉ। ਭਾਣੈ ਥਲ ਸਿਰ ਸਰ ਵਹੈ, ਕਮਲ ਫੁਲੈ ਆਕਾਸ ਜੀਉ। ਭਾਣੈ ਭਵਜਲ ਲੰਘੀਐ, ਭਾਣੈ ਮੰਝ ਭਰੀ ਆਸ ਜੀਉ। ਭਾਣੈ ਸੋ ਸਹੁ ਰੰਗੁਲਾ, ਸਿਫਤ ਰਤਾ ਗੁਣ ਤਾਸ ਜੀਉ। ਭਾਣੈ ਸਹੁ ਭੀਹਾਵਲਾ, ਹਉ ਆਵਣ ਜਾਣ ਮੁਈ ਆਸ ਜੀਉ। ਤੂੰ ਸਹੁ ਅਗਮ ਅਤੋਲਵਾ, ਹਉ ਕਹਿ ਕਹਿ ਢਹਿ ਪਈਆਸ ਜੀਉ।
ਪਈ ਆਸ ਜੀ।
ਤੂੰ ਸਹੁ ਅਗਮ ਅਤੋਲਵਾ, ਹਉ ਕਹਿ ਕਹਿ ਢਹਿ ਪਈਆ ਪਈਆਸ ਜੀਉ। ਕਿਆ ਮੰਗੋ ਕਿਆ ਕਹਿ ਸੁਣੀ, ਮੈਂ ਦਰਸ਼ਨ ਭੂਖ ਪਿਆਸ ਜੀਉ। ਗੁਰ ਸਬਦੀ ਸਹੁ ਪਾਇਆ, ਸਚ ਨਾਨਕ ਕੀ ਅਰਦਾਸ ਜੀਉ।
ਆਸ ਅੱਖਰ ਨਾਲ ਇਹ ਜਿਹੜੇ ਵੀ ਸ਼ਬਦ ਆਏ ਨੇ, ਇਹ ਸਾਰੇ ਇਕੱਠੇ ਜੁੜਵੇਂ ਆਉਣਗੇ, ਕਿਤੇ ਵੀ ਵੱਖਰਾ ਪਾਠ ਨਹੀਂ ਹੋਵੇਗਾ। ਸਾਰੀਆਂ ਪੰਕਤੀਆਂ ਆਪ ਜੀ ਨੇ ਸਰਵਣ ਕੀਤੀਆਂ ਨੇ। ਭਰੀਆਸ ਭਰੀ ਆਸ ਜੀਓ, ਗੁਣਤਾਸ ਜੀਓ, ਮੁਈ ਆਸ ਜੀਓ, ਪਈ ਆਸ ਜੀਓ। ਜਿਵੇਂ ਇਹ ਇਕੱਠੇ ਬੋਲੇ ਗਏ ਨੇ, ਇਵੇਂ ਇਕੱਠਾ ਹੀ ਪਾਠ ਕਰਨਾ ਹੈ। ਕਿਸੇ ਵੀ ਲਫ਼ਜ਼ ਨਾਲੋਂ ਆਸ ਵੱਖਰਾ ਪਾਠ ਇੱਥੇ ਨਹੀਂ ਕਰਨਾ ਜੀ। ਹਾਂਜੀ।
ਸਤਿਗੁਰੂ ਜੀ ਨੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਕੁਚੱਜੀ ਔਰ ਸੁਚੱਜੀ ਉਚਾਰਨ ਕੀਤੀ। ਇਹ ਦੋ ਬਾਣੀਆਂ, ਦੋ ਸ਼ਬਦ ਹਨ। ਉਸੇ ਤਰਜ਼ ਤੇ ਪੰਜਵੇਂ ਪਾਤਸ਼ਾਹ ਮਹਾਰਾਜ ਗੁਣਵੰਤੀ ਇਹ ਸਿਰਲੇਖ ਹੇਠ ਬਾਣੀ ਉਚਾਰਨ ਕਰ ਰਹੇ ਨੇ। ਇਹ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ। ਹਾਂਜੀ।
ਸਾਧ ਸੰਗਤ ਜੀ, ਬਾਣੀ ਪਹਿਲੇ ਪਾਤਸ਼ਾਹ ਜੀ ਦੀ ਚੱਲ ਰਹੀ ਹੈ, ਅਸ਼ਟਪਦੀਆਂ ਸੋ ਪਹਿਲੇ ਪਾਤਸ਼ਾਹ ਜੀ ਦੀਆਂ। ਔਰ ਇੱਥੇ ਹੁਣ ਇਹ ਕੋਈ ਵੱਖਰੇ ਸਿਰਲੇਖ ਤੋਂ ਬਿਨਾਂ, ਜਿਵੇਂ ਏਕ ਓੰਕਾਰ ਸਤਿਗੁਰ ਪ੍ਰਸਾਦ ਲਿਖ ਕੇ ਵੱਖਰਾ ਪ੍ਰਕਰਨ ਬਣਾਇਆ ਜਾਂਦਾ ਹੈ, ਉਸ ਪ੍ਰਕਰਨ ਤੋਂ ਬਿਨਾਂ ਹੀ ਇਹ ਅੱਗੇ ਪੰਚਮ ਪਾਤਸ਼ਾਹ ਜੀ ਦਾ ਸ਼ਬਦ ਆਇਆ ਹੈ, ਕਿਉਂਕਿ ਪ੍ਰਕਰਨ ਚੱਲ ਰਿਹਾ ਹੈ ਕੁਚੱਜੀ ਸੁਚੱਜੀ ਗੁਣਵੰਤੀ। ਇਹ ਵਿਸ਼ੇਸ਼ ਸ਼ਬਦ ਸਤਿਗੁਰੂ ਮਹਾਰਾਜ ਨੇ ਉਚਾਰਨ ਕੀਤੇ ਨੇ। ਅਸ਼ਟਪਦੀਆਂ ਔਰ ਉਹਨਾਂ ਤੋਂ ਅੱਗੇ ਇਹ ਸ਼ਬਦ, ਦੋ ਸ਼ਬਦ ਕੁਚੱਜੀ ਤੇ ਸੁਚੱਜੀ ਪਹਿਲੇ ਪਾਤਸ਼ਾਹ ਜੀ ਦੇ, ਤੇ ਨਾਲ ਦਾ ਹੀ ਪ੍ਰਕਰਨ ਗੁਣਵੰਤੀ। ਸੁਚੱਜੀ ਤੋਂ ਵੀ ਵੱਧ ਕੇ ਜਿਹੜੀ ਸ਼ੁਭ ਗੁਣਾਂ ਵਾਲੀ ਹੈ, ਉਸ ਜੀਵ ਇਸਤਰੀ ਦਾ ਵਰਣਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਪੰਚਮ ਪਾਤਸ਼ਾਹ ਇਸ ਸ਼ਬਦ ਦੇ ਵਿੱਚ ਕਰ ਰਹੇ ਨੇ।
ਸੂਹੀ ਮਹੱਲਾ ਪੰਜਵਾ ਗੁਣਵੰਤੀ। ਜੋ ਦੀਸੈ ਗੁਰ ਸਿੱਖੜਾ, ਤਿਸ ਨਿਵ ਨਿਵ ਲਾਗੋ ਪਾਏ ਜੀਉ। ਆਖਾਂ ਬਿਰਥਾ ਜੀ ਕੀ, ਗੁਰ ਸੱਜਣ ਦੇਹ ਮਿਲਾਏ ਜੀਉ। ਸੋਈ ਦਸ ਉਪਦੇਸੜਾ, ਮੇਰਾ ਮਨ ਅਨੰਤ ਨ ਕਾਹੂ ਜਾਇ ਜੀਉ। ਇਹੋ ਮਨ ਤੈ ਕੂੰਡੇ ਵਸਾ, ਮੈਂ ਮਾਰਗ ਦੇਹੁ ਬਤਾਏ ਜੀਉ। ਹਉ ਆਇਆ ਦੂਰ ਹੋ ਚੱਲ ਕੈ, ਮੈਂ ਤੱਕੀ ਤਉ ਸਰਣਾਇ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁਖ ਗਵਾਏ ਜੀਉ। ਇਤ ਮਾਰਗ ਚੱਲੇ ਭਾਈ ਅੜੇ, ਗੁਰ ਕਹੈ ਸੁ ਕਾਰ ਕਮਾਏ ਜੀਉ। ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ।
ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਬਿੰਦੀਆਂ ਲਾ ਕੇ ਸਤਿਗੁਰੂ ਜੀ ਨੇ ਲਿਖਿਆ ਹੈ, ਇਉਂ ਪਾਠ ਕਰਨਾ ਹੈ, ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ।
ਤਿਆਗੇ ਮਨ ਕੀ ਮਤੜੀ, ਵਿਸਾਰੇ ਦੂਜਾ ਭਾਉ ਜੀਉ। ਇਉ ਪਾਵਹਿ ਹਰ ਦਰਸਾਵੜਾ, ਨਹਿ ਲੱਗੈ ਤਤੀ ਵਾਉ ਜੀਉ। ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਉ ਜੀਉ। ਹਰ ਭਗਤ ਖਜ਼ਾਨਾ ਬਖਸਿਆ, ਗੁਰ ਨਾਨਕ ਕੀਆ ਪਸਾਉ ਜੀਉ। ਮੈਂ ਬਹੁੜ ਨ ਤ੍ਰਿਸ਼ਨਾ ਭੁਖੜੀ, ਹਉ ਰੱਜਾ ਤ੍ਰਿਪਤ ਅਘਾਇ ਜੀਉ। ਜੋ ਗੁਰ ਦੀਸੈ ਸਿਖੜਾ, ਤਿਸ ਨਿਵ ਨਿਵ ਲਾਗੋ ਪਾਇ ਜੀਉ।
ਸਾਧ ਸੰਗਤ ਜੀ, ਇਹ ਜੋ ਤਿੰਨੇ ਸ਼ਬਦ ਆਏ ਨੇ, ਇਹਦੇ ਵਿੱਚ ਅਚਰਜ ਬਾਤ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਰੱਖੀ ਹੈ ਇਹਨਾਂ ਸ਼ਬਦਾਂ ਵਿੱਚ, ਕਿ ਇਹਨਾਂ ਵਿੱਚ ਵੱਖਰੇ ਵੱਖਰੀ ਪਦ ਰਚਨਾ ਜੋ ਹੈ ਕਿ ਵੱਖਰੇ ਵੱਖਰੇ ਪਦੇ ਹੋਣ, ਕੋਈ ਦੋ ਪਦੇ ਨੇ, ਤੇ ਪਦੇ ਨੇ, ਚੌਪਦੇ ਨੇ ਜਾਂ ਅਸ਼ਟਪਦੀ ਹੈ, ਉਹ ਕਰਮ ਸਤਿਗੁਰਾਂ ਨੇ ਇੱਥੇ ਨਹੀਂ ਰੱਖਿਆ। ਪਹਿਲਾ ਸ਼ਬਦ ਕੁਚੱਜੀ, ਦੇਖੋ ਇਹਦੇ ਵਿੱਚ ਕੋਈ ਅੰਕ ਨਹੀਂ ਆਇਆ ਤੇ ਅਖੀਰ ਦੇ ਵਿੱਚ ਏਕਾ ਅੰਕ ਆਇਆ ਹੈ ਕਿ ਇਹ ਪੂਰਾ ਇੱਕ ਸ਼ਬਦ ਹੈ। ਇਉਂ ਵੱਖਰੇ ਵੱਖਰੇ ਪਦਿਆਂ ਤੋਂ ਬਿਨਾਂ ਪੂਰਾ ਹੀ ਸ਼ਬਦ ਮਹਾਰਾਜ ਜੀ ਨੇ ਬਿਨਾਂ ਅੰਕ ਰਚਨਾ ਤੋਂ ਇਹ ਉਚਾਰਨ ਕੀਤਾ ਹੈ। ਇਸੇ ਤਰ੍ਹਾਂ ਸੁਚੱਜੀ, ਇਹਦੇ ਵਿੱਚ ਵੀ ਵੱਖਰੀ ਅੰਕ ਰਚਨਾ ਵੱਖਰੇ ਵੱਖਰੇ ਪਦਿਆਂ ਦੀ ਪੌੜੀਆਂ ਦੀ ਨਹੀਂ ਰੱਖੀ। ਤੇ ਤੀਸਰਾ ਸ਼ਬਦ ਇਹ ਗੁਣਵੰਤੀ ਪੰਚਮ ਪਾਤਸ਼ਾਹ ਜੀ ਦਾ ਹੈ, ਇਹਦੇ ਵਿੱਚ ਵੀ ਅੰਕ ਰਚਨਾ ਨਹੀਂ ਹੈ। ਮਹਾਰਾਜ ਜੀ ਨੇ ਇਹਨੂੰ ਵੀ ਅੰਕ ਰਚਨਾ ਤੋਂ ਬਿਨਾਂ ਪੂਰਾ ਇੱਕ ਸ਼ਬਦ ਇਹ ਉਚਾਰਨ ਕੀਤਾ ਹੈ। ਤੇ ਅੰਤ ਵਿੱਚ ਸਰਲੇਖ ਤਿੰਨ ਦਿੱਤਾ ਹੈ ਕਿ ਇਹ ਤੀਸਰਾ ਸ਼ਬਦ ਹੈ। ਇਉਂ ਇਹ ਵਿਸ਼ੇਸ਼ ਤੌਰ ਤੇ ਉਪਦੇਸ਼ ਦਿੰਦਿਆਂ ਹੋਇਆਂ ਮਹਾਰਾਜ ਜੀ ਨੇ ਇਹ ਪਾਵਨ ਸ਼ਬਦ ਉਚਾਰਨ ਕੀਤੇ ਨੇ। ਇਹ ਵਿਸ਼ੇਸ਼ ਬਾਣੀ ਦਾ ਦਰਜਾ ਰੱਖਦੇ ਨੇ। ਜਿਵੇਂ ਵਿਸ਼ੇਸ਼ ਸਰਲੇਖਾਂ ਹੇਠਾਂ ਬਾਣੀਆਂ ਆਈਆਂ ਹਨ ਨਾ, ਇਸੇ ਤਰ੍ਹਾਂ ਇਹ ਸ਼ਬਦ ਵਿਸ਼ੇਸ਼ ਸਰਲੇਖਾਂ ਹੇਠ ਆਏ। ਨਾ ਇਹ ਅਸ਼ਟਪਦੀਆਂ ਵਿੱਚ ਹਨ, ਨਾ ਇਹ ਛੰਤਾਂ ਵਿੱਚ ਹਨ।
ਅਸ਼ਟਪਦੀਆਂ ਦੀ ਸੰਪੂਰਨਤਾ ਤੇ ਸ਼ੰਤਾਂ ਦੀ ਆਰੰਭਤਾ ਤੋਂ ਪਹਿਲਾਂ ਇਹਨਾਂ ਤਿੰਨਾਂ ਸ਼ਬਦਾਂ ਨੂੰ ਸਤਿਗੁਰੂ ਮਹਾਰਾਜ ਜੀ ਨੇ ਇਹਨਾਂ ਵਿਸ਼ੇਸ਼ ਸਿਰਲੇਖਾਂ ਹੇਠ ਲਿਖਿਆ ਹੈ। ਹਾਂਜੀ, ਅੱਗੇ ਸ਼ੰਤ ਆਰੰਭ ਹੋ ਰਹੇ ਨੇ ਜੀ।
ਰਾਗ ਸੂਹੀ ਛੰਤ ਮਹੱਲਾ ਪਹਿਲਾ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਰ ਜੋਬਨ ਮੈਂ ਮਤ ਪੇਈਅੜੈ ਘਰ ਪਾਹੁਣੀ ਬਲ ਰਾਮ ਜੀਓ।
ਬੇਨਤੀ ਹੈ ਸਾਧ ਸੰਗਤ ਜੀ, ਵਿਸਰਾਮਾਂ ਵੱਲੇ ਖਿਆਲ ਰੱਖਣਾ। ਆਪਾਂ ਕਈ ਵਾਰ ਵਿਸਰਾਮ ਗਲਤ ਲਾ ਜਾਂਦੇ ਆ। ਇਹ ਸੂਹੀ ਰਾਗ ਦੇ ਜਿਹੜੇ ਸ਼ੰਤ ਨੇ ਨਾ, ਸਾਰੇ ਹੀ ਸ਼ੰਤ ਪਹਿਲੇ ਪਾਤਸ਼ਾਹ ਤੋਂ ਚੌਥੇ ਪਾਤਸ਼ਾਹ ਜੀ ਤੱਕ ਬਾਲ ਰਾਮ ਜੀਓ ਪੰਕਤੀਆਂ ਦੇ ਨਾਲ ਇਹ ਵਿਸ਼ੇਸ਼ ਤੌਰ ਤੇ ਅੱਖਰ ਆਉਣਗੇ। ਪੰਚਮ ਪਾਤਸ਼ਾਹ ਦੇ ਸ਼ੰਤ ਫੇਰ ਅੱਗੇ ਸਰਲ ਰੂਪ ਵਿੱਚ ਆਉਣਗੇ, ਉਹਨਾਂ ਨਾਲ ਰਾਮ ਲਫ਼ਜ਼ ਬਹੁਤਾ ਆਉਂਦਾ ਹੈ। ਸੋ ਇਹਨਾਂ ਵਿੱਚ ਵਿਸ਼ਰਾਮਾਂ ਦਾ ਖਿਆਲ ਰੱਖਣਾ ਔਰ ਇਹ ਵੀ ਖਿਆਲ ਰੱਖਣਾ ਕਿ ਬਾਲ ਰਾਮ ਜੀਓ ਪੰਕਤੀ ਨੂੰ ਪੂਰਨ ਵਿਰਾਮ ਦੇਣ ਉਪਰੰਤ ਬਾਲ ਰਾਮ ਜੀਓ, ਇਹ ਸਤਿਗੁਰੂ ਮਹਾਰਾਜ ਜੀ ਨੇ ਅੱਗੇ ਕਾਵ ਰਚਨਾ ਦੀ ਇਹ ਜਿਹੜੀ ਤੁਲਤਾ ਹੈ ਇਹ ਲਿਖੀ ਹੋਈ ਹੈ। ਬਲਰਾਮ ਇਕੱਠਾ ਨਹੀਂ ਹੁੰਦਾ, ਬਾਲ ਵੱਖਰਾ ਹੁੰਦਾ, ਰਾਮ ਵੱਖਰਾ ਹੁੰਦਾ ਹੈ। ਬਾਲ ਰਾਮ ਜੀਓ ਸ਼ਬਦ ਆਰੰਭ ਹੋਇਆ ਹੈ, ਭਰ ਜੋਬਨ ਮੈਂ ਮਤ ਪੇਈਅੜੈ ਘਰ ਪਾਹੁਣੀ ਬਾਲ ਰਾਮ ਜੀਓ। ਇਉਂ ਇਹਨਾਂ ਸਾਰੀਆਂ ਪੰਕਤੀਆਂ ਦੇ ਉਚਾਰਨ ਹੋਣਗੇ। ਆਮ ਤੌਰ ਤੇ ਸਿੱਧਾ ਹੀ ਆਪਾਂ ਬੋਲ ਜਾਂਦੇ ਆ ਕਿ ਭਰ ਜੋਬਨ ਮੈਂ ਮਤ ਪਈਅੜੈ ਘਰ ਪਾਹੁਣੀ ਬਲਰਾਮ ਜੀਓ, ਇਹ ਗਲਤ ਹੋ ਜਾਂਦਾ ਹੈ। ਸੋ ਇਹ ਪੰਕਤੀਆਂ ਦੇ ਚਲਨ ਵੱਲੇ, ਚਾਲ ਵੱਲ, ਇਹਨਾਂ ਦੇ ਉਚਾਰਨ ਵੱਲ ਔਰ ਇਹਨਾਂ ਦੇ ਵਿਸਰਾਮਾਂ ਵੱਲੇ ਖਾਸ ਤੌਰ ਤੇ ਖਿਆਲ ਰੱਖਣਾ ਜੀ। ਭਰ ਜੋਬਨ ਮੈਂ ਮਤ, ਇੱਥੇ ਮੈਂ ਨਹੀਂ ਬੋਲਣਾ, ਮੈਂ ਪਾਠ ਹੈ ਬਿੰਦੀ ਤੋਂ ਬਿਨਾਂ। ਹਾਂਜੀ।
ਭਰ ਜੋਬਨ ਮੈਂ ਮਤ ਪੇਈਅੜੈ ਘਰ ਪਾਹੁਣੀ ਬਲ ਰਾਮ ਜੀਓ। ਮੈਲੀ ਅਵਗਣ ਚਿਤ ਬਿਨ ਗੁਰ ਗੁਣ ਨਾ ਸਮਾਵਨੀ ਬਲ ਰਾਮ ਜੀਓ। ਗੁਣ ਸਾਰ ਨਾ ਜਾਣੀ ਭਰਮ ਭੁਲਾਣੀ ਜੋਬਨ ਬਾਦ ਗਵਾਇਆ। ਵਾਰ ਘਰ ਦਰ ਦਰਸ਼ਨ ਨਹੀਂ ਜਾਤਾ ਪਿਰ ਕਾ ਸਹਿਜ ਨਾ ਭਾਇਆ। ਸਤਿਗੁਰ ਪੂਛ ਨਾ ਮਾਰਗ ਚਾਲੀ ਸੂਤੀ ਰੈਣ ਵਿਹਾਣੀ। ਨਾਨਕ ਬਾਲਤਣ ਰਾਂਡੇਪਾ ਬਿਨ ਪਿਰ ਧਨ ਕੁਮਲਾਣੀ।
ਬਾਲਤਣ ਜਿਵੇਂ ਪਾਠ ਕੀਤਾ ਗਿਆ ਐਵੇਂ ਬੋਲਣਾ, ਬਾਲਤਣ ਨਹੀਂ ਬੋਲਣਾ। ਰਾਂਡੇਪਾ ਥੋੜਾ ਜਿਹਾ ਬਿੰਦੀ ਦਾ ਉਚਾਰਨ ਕਰਕੇ। ਹਾਂਜੀ।
ਨਾਨਕ ਬਾਲਤਣ ਰਾਂਡੇਪਾ, ਬਿਨ ਪਿਰ ਧਨ ਕੁਮਲਾਣੀ। ਬਾਬਾ ਮੈਂ ਵਰ ਦੇਹ, ਮੈਂ ਹਰ ਵਰ ਭਾਵੈ, ਤਿਸ ਕੀ ਬਲਰਾਮ ਜੀਉ। ਰਵ ਰਹਿਆ ਜੁਗ ਚਾਰ, ਤ੍ਰਿਭਵਨ ਬਾਣੀ ਜਿਸ ਕੀ ਬਲਰਾਮ ਜੀਉ। ਤ੍ਰਿਭਵਨ ਕੰਤ ਰਵੈ ਸੁਹਾਗਣ, ਅਵਗਣਵੰਤੀ ਦੂਰੇ। ਜੈਸੀ ਆਸਾ ਤੈਸੀ ਮਨਸਾ, ਪੂਰ ਰਹਿਆ ਭਰ ਪੂਰੇ। ਹਰ ਕੀ ਨਾਰ ਸੋ ਸਰਬ ਸੁਹਾਗਣ, ਰਾਂਡ ਨਾ ਮੈਲੈ ਵੇਸੇ। ਨਾਨਕ ਮੈਂ ਵਰ ਸਾਚਾ ਭਾਵੈ, ਜੁਗ ਜੁਗ ਪ੍ਰੀਤਮ ਤੈਸੇ। ਬਾਬਾ ਲਗਨ ਗਣਾਏ, ਹੰ ਭੀ ਵਈਆਂ ਸਾਹੁਰੈ ਬਲਰਾਮ ਜੀਉ। ਸਾਹਾ
ਬਾਬਾ ਲਗਨ ਗਣਾਏ ਹਉ ਭੀ ਵੰਜਾ ਸਾਹੁਰੈ ਬਲ ਰਾਮ ਜੀਓ।
ਬਾਬਾ ਲਗਨ ਗਣਾਏ, ਹੰ ਭੀ ਵਈਆਂ ਸਾਹੁਰੈ ਬਲਰਾਮ ਜੀਉ।
ਵੰਜਾਂ ਤੇ ਜਮਕ ਨਹੀਂ ਲੱਗਣੀ, ਹਉ ਭੀ ਵੰਜਾ ਸਾਹੁਰੈ। ਹਾਂਜੀ।
ਬਾਬਾ ਲਗਨ ਗਣਾਏ, ਹੰ ਭੀ ਵਈਆਂ ਸਾਹੁਰੈ ਬਲਰਾਮ ਜੀਉ। ਸਾਹਾ ਹੁਕਮ ਰਜਾਏ, ਸੋ ਨਾ ਟਲੈ ਜੋ ਪ੍ਰਭ ਕਰੈ ਬਲਰਾਮ ਜੀਉ। ਕਿਰਤ ਪਿਆ ਕਰਤੈ ਕਰ ਪਾਇਆ, ਮੇਟ ਨ ਸਕੈ ਕੋਈ। ਜਾਈ ਨਾਉ ਨਰਹਿ ਨਿਹ ਕੇਵਲ, ਰਵ ਰਹਿਆ ਤਿਹੁ ਲੋਈ। ਮਾਏ ਨਿਰਾਸੀ ਰੋਏ ਵਿਛੁੰਨੀ, ਬਾਲੀ ਬਾਲੈ ਹੇਤੇ। ਨਾਨਕ ਸਾਚ ਸ਼ਬਦ ਸੁਖ ਮਹਿਲੀ, ਗੁਰ ਚਰਣੀ ਪ੍ਰਭ ਚੇਤੇ। ਬਾਬੁਲ ਦਿੱਤੜੀ ਦੂਰ, ਨਾ ਆਵੈ ਘਰ ਪੇਈਐ ਬਲਰਾਮ ਜੀਉ। ਰਹਿਸੀ ਵੇਖ ਹਦੂਰ, ਪਿਰ ਰਾਵੀ ਘਰ ਸੋਹੀਐ ਬਲਰਾਮ ਜੀਉ। ਸਾਚੇ ਪਿਰ ਲੋੜੀ ਪ੍ਰੀਤਮ ਜੋੜੀ, ਮਤ ਪੂਰੀ ਪਰਧਾਨੇ। ਸੰਜੋਗੀ ਮੇਲਾ ਥਾਨ ਸੁਹੇਲਾ, ਗੁਣਵੰਤੀ ਗੁਰ ਗਿਆਨੇ। ਸਤ ਸੰਤੋਖ ਸਦਾ ਸਚ ਪੱਲੇ, ਸਚ ਬੋਲੇ ਪਿਰ ਭਾਏ। ਨਾਨਕ ਵਿਛੁੜ ਨਾ ਦੁਖ ਪਾਏ, ਗੁਰਮਤਿ ਅੰਕ ਸਮਾਏ।